ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ ਚੈਨਲ Gyanm Punjab ਦੇ ਉੱਤੇ ਤੇ ਮੈਂ ਹਾਂ ਤੁਹਾਡਾ ਦੋਸਤ ਹਰਮਨਿੰਦਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਠਾਰਾਂ ਜੁਲਾਈ ਨੂੰ ਜੋ ਹੈ ਨੋਟੀਫਿਕੇਸ਼ਨ ਆਈ ਸੀਗੀ ਤੇ ਜਿਹੜੀਆਂ ਸੀਨੀਅਰ ਅਸਿਸਟੈਂਟ ਦੀਆਂ ਪੋਸਟਾਂ ਸੀਗੀਆਂ, ਜੋ ਕਿ ਇੱਕ ਦਿਨ ਪਹਿਲਾਂ ਵਿਡਰਾਅ ਕੀਤੀਆਂ ਗਈਆਂ ਸੀ, ਉਹ ਵੈਕੈਂਸੀ ਜਿਹੜੀ ਹੈਗੀ ਆ ਦੁਬਾਰਾ ਕੱਢੀ ਗਈ ਹੈਗੀ ਆ। ਤੋ ਉਹਦੇ ਵਿੱਚ ਸੀਨੀਅਰ ਅਸਿਸਟੈਂਟ ਦੀਆਂ ਦੋ ਸੌ ਪੰਤਾਲੀ ਪੋਸਟਾਂ ਤੇ ਬਾਕੀ ਸਾਰੀਆਂ ਪੋਸਟਾਂ ਨੂੰ ਮਿਲਾ ਕੇ ਟੋਟਲ ਤਿੰਨ ਸੌ ਸਤਾਹਠ ਪੋਸਟਾਂ ਦੀ ਜਿਹੜੀ ਹੈਗੀਆਂ ਇਹ ਅਸਾਮੀਆਂ ਕੱਢੀਆਂ ਗਈਆਂ ਹੈਗੀਆਂ। ਹੁਣ ਜਿਹੜੇ ਬੱਚੇ ਗ੍ਰੈਜੂਏਟ ਹੈਗੇ ਆ ਬੱਚੇ, ਉਹਨਾਂ ਵਾਸਤੇ ਬੜਾ ਸੁਨਹਿਰੀ ਮੌਕਾ ਹੈਗਾ ਇੱਕ ਤਰ੍ਹਾਂ ਦਾ, ਵਧੀਆ ਤਰੀਕੇ ਦੇ ਨਾਲ ਤਿਆਰੀ ਕਰਕੇ ਆਪਣਾ ਜਿਹੜਾ ਸਰਕਾਰੀ ਨੌਕਰੀ ਦਾ ਸੁਪਨਾ ਜਿਹੜਾ ਹੈਗਾ ਆ ਉਹਨੂੰ ਪੂਰਾ ਕਰਨ ਦਾ, ਠੀਕ ਹੈ ਜੀ। ਹੁਣ ਦੂਜੀ ਗੱਲ ਇਹ ਹੈਗੀ ਆ ਕਿ ਜੇ ਮੰਨ ਲਓ ਤੁਸੀਂ ਕੋਈ ਵੀ ਆਪਣਾ ਸੁਪਨਾ ਪੂਰਾ ਕਰਨਾ ਹੈ, ਕੋਈ ਆਪਣਾ ਸਰਕਾਰੀ ਨੌਕਰੀ ਜਿਹੜੀ ਆ ਸਪੋਜ਼ ਤੁਸੀਂ ਲੈਣੀ ਹੈਗੀ ਬਈ, ਉਹਦੇ ਵਾਸਤੇ ਇੱਕ ਪ੍ਰੋਪਰ ਨਾ ਸਟ੍ਰੈਟਜੀ ਜਿਹੜੀ ਹੈਗੀ ਆ ਤੁਹਾਨੂੰ ਫੋਲੋ ਕਰਨੀ ਪਏਗੀ ਕਿ ਮੈਂ ਕਿਸ ਤਰੀਕੇ ਦੇ ਨਾਲ ਇੰਨੇ ਮਹੀਨਿਆਂ ਦੇ ਵਿੱਚ ਉਹਨੂੰ ਤਿਆਰ ਕਰਨਾ ਹੈਗਾ, ਕੀ ਇਹਦਾ ਸਿਲੇਬਸ ਹੈਗਾ, ਕਿਸ ਤਰੀਕੇ ਦੇ ਨਾਲ ਮੈਂ ਸਟੈਪ ਬਾय ਸਟੈਪ ਹਰ ਸਬਜੈਕਟ ਨੂੰ ਕਿੰਨਾ ਟਾਈਮ ਦੇਣਾ ਹੈਗਾ ਤਾਂ ਕਿ ਮੈਂ ਅਲਟੀਮੇਟਲੀ ਪ੍ਰੋਪਰ ਤਰੀਕੇ ਦੇ ਨਾਲ ਤਿਆਰੀ ਕਰ ਲਵਾਂ। ਤਾਂ ਹਰੇਕ ਸਟੂਡੈਂਟ ਨੂੰ ਇੱਕ ਸਟ੍ਰੈਟਜੀ ਅਪਣਾਉਣੀ ਪਏਗੀ। ਤਾਂ ਅੱਜ ਦੀ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਇਹਦੀ ਸਿਲੇਬਸ ਦੀ ਗੱਲ ਕਰਾਂਗੇ, ਕਿਸ ਤਰੀਕੇ ਦੇ ਨਾਲ ਤੁਸੀਂ ਕਿਹੜੇ-ਕਿਹੜੇ ਸਬਜੈਕਟ ਨੂੰ ਕਿੰਨਾ ਟਾਈਮ ਦੇਣਾ ਹੈਗਾ, ਆਪਾਂ ਉਹਦੇ ਬਾਰੇ ਵੀ ਆਪਾਂ ਡਿਟੇਲ 'ਚ ਗੱਲ ਕਰਨੀ ਹੈਗੀ ਆ, ਠੀਕ ਹੈ ਜੀ। ਤਾਂ ਚਲੋ ਸਟਾਰਟ ਕਰਦੇ ਹਾਂ ਇਹਦੀ ਵੀਡੀਓ। ਤੋਂ ਅੱਜ ਦੀ ਵੀਡੀਓ ਇਹੀ ਹੈਗੀ ਆ ਵੀ ਤੁਹਾਡੀ ਸਟ੍ਰੈਟਜੀ ਜਿਹੜੀ ਹੈਗੀ ਇਸ ਪੇਪਰ ਨੂੰ ਲੈ ਕੇ ਕੀ ਰਹਿਣੀ ਚਾਹੀਦੀ ਹੈ, ਜਿਹੜੇ ਨਵੇਂ ਗ੍ਰੈਜੂਏਟ ਹੈਗੇ ਜਿਨ੍ਹਾਂ ਨੇ ਹਜੇ ਤੱਕ ਤਿਆਰੀ ਸ਼ੁਰੂ ਨਹੀਂ ਕੀਤੀ ਹੈਗੀ, ਕਿਸ ਤਰੀਕੇ ਦੇ ਨਾਲ ਉਹਨਾਂ ਕੋਲ ਬੜਾ ਵਧੀਆ ਮੌਕਾ ਹੈਗਾ ਆ ਇਹ ਪੇਪਰ ਕਲੀਅਰ ਕਰਨ ਦਾ, ਠੀਕ ਹੈ ਬੱਚੇ। ਜਦੋਂ ਬੱਚੇ ਆਪਾਂ ਇਸ ਪੇਪਰ ਦਾ ਸਿਲੇਬਸ ਦੇਖਦਾ ਦੇਖਦੇ ਹੈਗੇ ਆ ਤਾਂ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਵੀ ਨਾਰਮਲ ਸਾਡੇ ਜਿਹੜੇ ਪੀ ਟ੍ਰਿਪਲ ਐਸ ਬੀ ਦੇ ਪੇਪਰ ਹੁੰਦੇ, ਉਹਨਾਂ ਦਾ ਇੱਕ ਪ੍ਰੋਪਰ ਪੈਟਰਨ ਹੈਗਾ ਆ। ਤਾਂ ਇਹਦੇ ਵਿੱਚ ਵੀ ਉਹੀ ਜਿਹੜਾ ਪੈਟਰਨ ਹੈਗਾ ਆ ਉਹ ਫੋਲੋ ਕੀਤਾ ਗਿਆ ਹੈਗਾ, ਤੁਸੀਂ ਇਹ 'ਚ ਦੇਖ ਸਕਦੇ ਹੋ ਬੱਚੇ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਇੱਥੇ ਦੇਖਦੇ ਹਾਂ ਆਪਾਂ, ਜਿਵੇਂ ਦੇਖੋ ਟੋਟਲ ਨੰਬਰ ਆਫ ਕੁਐਸਚਨ ਜਿਹੜੇ ਹੈਗੇ ਆ, ਠੀਕ ਹੈ ਜੀ। ਤੋਂ ਜਿਹੜਾ ਪਿਛਲੀ ਵਾਰ ਦਾ ਪੇਪਰ ਸੀਗਾ ਹਨਾ, ਉਹਦੇ ਉਹਦਾ ਹੀ ਇਹ ਜਿਹੜਾ ਹੈਗਾ ਆ ਸਿਲੇਬਸ ਹੈਗਾ ਆ। ਤਾਂ ਦੇਖੋ ਇੱਕ ਸੌ ਵੀਹ ਕੁਐਸਚਨ ਉਹ ਚ ਆਏ ਸੀਗੇ, ਤਾਂ ਇੱਕ ਸੌ ਵੀਹ ਨੰਬਰ ਦਾ ਹੀ ਉਹ ਚ ਪੇਪਰ ਸੀਗਾ, ਠੀਕ ਹੈ ਜੀ। ਔਰ ਆ ਜਿਹੜੇ ਹੈਗੇ ਇਹਦੇ ਵਿੱਚ ਸਬਜੈਕਟ ਹੈਗੇ ਜਿਨ੍ਹਾਂ ਦੇ ਵਿੱਚੋਂ ਪੇਪਰ ਆਉਣਾ ਹੈਗਾ ਆ, ਚਾਹੇ ਤੁਸੀਂ ਜਨਰਲ ਨੌਲੇਜ ਦੇਖੋ, ਕਰੰਟ ਅਫੇਅਰ ਦੇਖੋ, Punjab history, culture, logical reasoning, math ਹੈ ਜੀ, ਮੈਂਟਲ ਐਬਿਲਿਟੀ, ਪੰਜਾਬੀ, ਇੰਗਲਿਸ਼ ਤੇ ਕੰਪਿਊਟਰ ਜੋ ਹੈ, ਠੀਕ ਹੈ, ਇਹਨਾਂ ਦੇ ਵਿੱਚੋਂ ਮੇਨਲੀ ਸਾਨੂੰ ਪੇਪਰ ਆਂਦਾ। ਔਰ ਬੱਚੇ ਇਹਦੇ ਨਾਲ ਨਾਲ ਕੀ ਹੈਗਾ ਕਿ ਇਹ ਚ ਨੈਗੇਟਿਵ ਮਾਰਕਿੰਗ ਬਿਲਕੁਲ ਹੈਗੀ ਹੈ, ਠੀਕ ਹੈ ਜੀ। ਔਰ ਹਰ ਗਲਤ ਆਨਸਰ ਵਾਸਤੇ ਜਿਹੜਾ ਤੁਸੀਂ ਰੋਂਗ ਆਨਸਰ ਦੇ ਦਿੱਤਾ ਹੈਗਾ ਉਹਦੇ ਵਾਸਤੇ ਪੁਆਇੰਟ ਟੂ ਫਾਈਵ ਯਾਨੀ ਕਿ ਚੌਥਾ ਹਿੱਸਾ ਜਿਹੜਾ ਹੈਗਾ ਆ ਉਹ ਨੰਬਰ ਕੱਟਿਆ ਜਾਣਾ ਹੈਗਾ ਆ। ਇੱਕ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈਗਾ, ਜ਼ਰੂਰੀ ਹੈ, ਠੀਕ ਹੈ। ਉਸ ਤੋਂ ਬਾਅਦ ਕੀ ਹੈਗਾ ਬੱਚੇ, ਸਾਡੇ ਕੋਲ ਆ ਸਾਡੇ ਕੋਲ ਅਲੱਗ-ਅਲੱਗ ਜਿਹੜੇ ਹੈਗੇ ਆ ਟੌਪਿਕ ਹੈ। ਜਦੋਂ ਆਪਾਂ ਇਹਨੂੰ ਸਬਜੈਕਟ ਵਾਈਜ਼ ਦੇਖਦੇ ਹਾਂ ਵੀ ਕਿਹੜੇ ਸਬਜੈਕਟ ਚੋਂ ਕਿੰਨੇ ਨੰਬਰ ਦਾ ਪੇਪਰ ਆਣਾ ਹੈਗਾ ਆ, ਉਹ ਸਾਨੂੰ ਇੱਥੋਂ ਪਤਾ ਲੱਗਦਾ ਹੈਗਾ। ਔਰ ਤੁਸੀਂ ਆਪਣਾ ਜਿਹੜਾ ਟਾਈਮ ਟੇਬਲ ਬਣਾਉਣਾ ਆ, ਜਿਹੜੀ ਤੁਸੀਂ ਆਪਣੀ ਸਟ੍ਰੈਟਜੀ ਫੋਲੋ ਕਰਨੀ ਆ, ਉਹ ਤੁਸੀਂ ਇਹਨਾਂ ਨੰਬਰਾਂ ਦੇ ਅਕੋਰਡਿੰਗਲੀ ਫੋਲੋ ਕਰਨੀ ਆ ਵੀ ਮੈਂ ਕਿਹੜੇ ਸਬਜੈਕਟ ਦੇ ਉੱਤੇ ਕਿੰਨਾ ਟਾਈਮ ਜਿਹੜਾ ਹੈਗਾ ਮੈਨੂੰ ਦੇਣਾ ਚਾਹੀਦਾ ਹੈ, ਠੀਕ ਹੈ। ਦੇਖੋ, ਹੁਣ ਇਹਦੇ ਵਿੱਚ ਸਭ ਤੋਂ ਜੇ ਆਪਾਂ ਗੱਲ ਕਰੀਏ ਨਾ ਵੇਟੇਜ ਦੀ, ਤਾਂ ਬੱਚੇ ਦੋ ਤਿੰਨ ਸਬਜੈਕਟਾਂ ਨੂੰ ਜੇ ਤੁਸੀਂ ਫੋਲੋ ਕਰਦੇ ਹੈਗੇ, ਤੁਹਾਨੂੰ ਉਹਦੇ 'ਚ ਪਤਾ ਲੱਗ ਜਾਣਾ ਕਾਫੀ ਜ਼ਿਆਦਾ ਜਿਹੜਾ ਪੇਪਰ ਆ ਉਹਦੇ 'ਚੋਂ ਆ ਜਾਂਦਾ ਆ। ਜਿਵੇਂ ਪਹਿਲਾਂ ਆਪਾਂ ਜਨਰਲ ਨੌਲੇਜ ਤੇ ਕਰੰਟ ਅਫੇਅਰ ਦੀ ਗੱਲ ਕਰਦੇ। ਹੁਣ ਦੇਖੋ, ਜਨਰਲ ਨੌਲੇਜ ਦੇ ਵਿੱਚ ਤੁਹਾਡੇ ਕੋਲ ਪੋਲਿਟੀ ਹੈ, ਠੀਕ ਹੈ ਜੀ, ਜਿਹਨੂੰ ਆਪਾਂ ਪੋਲਿਟੀ ਇਸ਼ੂਜ਼ ਕਹਿੰਦੇ ਆ। ਫਿਰ ਸਾਡੇ ਕੋਲ ਐਨਵਾਇਰਮੈਂਟਲ ਇਸ਼ੂਜ਼ ਹੈਗੇ ਆ, ਉਸ ਤੋਂ ਬਾਅਦ ਕਰੰਟ ਅਫੇਅਰ ਹੈਗੇ ਆ, ਤੁਸੀਂ ਦੇਖ ਸਕਦੇ ਹੋ ਇੱਥੇ, ਠੀਕ ਹੈ। ਫਿਰ ਉਸ ਤੋਂ ਬਾਅਦ ਸਾਇੰਸ ਐਂਡ ਟੈਕ ਦਾ ਹੈ, ਇਕਨੋਮਿਕ ਇਸ਼ੂਜ਼ ਹੈ, ਹਿਸਟਰੀ ਆਫ ਇੰਡੀਆ, ਯਾਨੀ ਕਿ ਔਰ ਜਦੋਂ ਹਿਸਟਰੀ ਆਫ ਇੰਡੀਆ ਦੀ ਆਪਾਂ ਗੱਲ ਕਰਦੇ, ਖਾਸ ਕਰਕੇ ਜਿਹੜੀ ਮਾਡਰਨ ਹਿਸਟਰੀ ਹੈ, ਜਿਹ 'ਚ ਆਪਾਂ ਇੰਡੀਅਨ ਫਰੀਡਮ ਸਟਰਗਲ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਤੇ ਤੁਸੀਂ ਜ਼ਿਆਦਾ ਫੋਕਸ ਕਰਨਾ ਹੈ, ਠੀਕ ਹੈ। ਸਪੋਰਟਸ, ਸਿਨੇਮਾ, ਲਿਟਰੇਚਰ, ਜੀਓਗ੍ਰਾਫੀ। ਜਦੋਂ ਆਪਾਂ ਸਵੇਰੇ ਕਰੰਟ ਅਫੇਅਰ ਦੀ ਕਲਾਸ ਕਰਦੇ ਹੁੰਦੇ ਆ, ਤਾਂ ਉਹਦੇ ਵਿੱਚ ਜਿਹੜਾ ਮਿਸਲੀਨੀਅਸ ਪਾਰਟ ਹੈ, ਉਹ 'ਚ ਜਿੰਨੇ ਵੀ ਅਵਾਰਡਸ ਹੁੰਦੇ ਨੇ, ਜਿੰਨੇ ਵੀ ਸਪੋਰਟਸ ਨਾਲ ਰਿਲੇਟਡ ਕਰੰਟ ਅਫੇਅਰ ਹੁੰਦੇ ਆ, ਉਹ ਸਾਰੇ ਇਹ ਉਹਦੇ 'ਚ ਕਵਰ ਹੋ ਜਾਣੇ ਆ। ਆ ਲਿਟਰੇਚਰ ਲਿਖਿਆ ਹੋਇਆ, ਜਿੰਨੀਆਂ ਵੀ ਬੁੱਕਸ ਦੇ ਹਨਾ ਰਾਈਟਰ ਹੈਗੇ ਆ, ਨਿਊ ਬੁੱਕਸ ਰਿਲੀਜ਼ ਹੋਈਆਂ, ਉਹਨਾਂ ਬਾਰੇ ਤੁਹਾਨੂੰ ਯਾਦ ਕਰਨਾ ਪੈਣਾ, ਠੀਕ ਹੈ। ਜੀਓਗ੍ਰਾਫੀ ਵੀ ਜਿਹੜੀ ਹੈਗੀ ਚ ਆਪਾਂ ਕਵਰ ਕਰਨੀ। ਤੋ ਇਹ ਚ ਟੋਟਲ ਦੇਖੋ ਤੁਹਾਡੇ ਤੀਹ ਨੰਬਰ ਇਹ ਚੋਂ ਕਵਰ ਹੋਣੇ ਆ। ਤੋ ਕਹਿਣ ਦਾ ਮਤਲਬ ਆ ਕਿ ਜਿਹੜਾ ਤੁਹਾਡਾ ਜੀਐਸ ਵਾਲਾ ਪਾਰਟ ਹੈਗਾ ਬੜਾ ਇੰਪੋਰਟੈਂਟ ਹੈ, ਕਿਉਂਕਿ ਉਹ 'ਚੋਂ ਤੀਹ ਨੰਬਰ ਦਾ ਜਿਹੜਾ ਪੇਪਰ ਹੈਗਾ ਉਹ ਤੁਹਾਨੂੰ ਆਉਣਾ ਹੈਗਾ ਆ, ਠੀਕ ਹੈ। ਅੱਗੇ ਚੱਲਦੇ ਆ। ਅੱਗੇ ਜਿਹੜਾ ਬਹੁਤ ਹੀ ਇੰਪੋਰਟੈਂਟ ਪਾਰਟ ਹੈਗਾ, ਉਹ ਹੈਗਾ ਜੀ ਪੰਜਾਬ ਜੀਕੇ। ਤੁਸੀਂ ਇਹ 'ਚ ਦੇਖ ਸਕਦੇ ਹੋ physical feature of Punjab, ancient history ਹੈ, ਸੋਸ਼ੀਓ ਰਿਲੀਜੀਅਸ ਤੇ ਇਕਨੋਮਿਕ ਲਾਈਫ ਇਨ ਪੰਜਾਬ ਤੋਂ, ਯਾਨੀ ਕਿ ਪੰਜਾਬ ਦੇ ਬਾਰੇ ਵੀ ਹਰ ਚੀਜ਼ ਜਿਹੜੀ ਆ ਤੁਹਾਨੂੰ ਕਰਨੀ ਪੈਣੀ ਆ, ਕਿਉਂਕਿ ਨੰਬਰ ਕਿੰਨੇ ਨੰਬਰ ਦਾ ਇਹ 'ਚ ਪੇਪਰ ਆਣਾ ਹੈਗਾ ਜੀ? ਵੀਹ ਨੰਬਰ ਦਾ। ਤਾਂ ਤੀਹ ਪਹਿਲਾਂ ਹੋ ਗਏ, ਵੀਹ ਦੇਖੋ ਇਹਦੇ ਵਿੱਚੋਂ ਆ, ਤਾਂ ਤੁਹਾਡੇ ਪੰਜਾਹ ਨੰਬਰ ਦਾ ਪੇਪਰ ਤਾਂ ਇਹਦੇ ਚੋਂ ਹੀ ਕਵਰ ਹੋ ਗਿਆ, ਹਨਾ। ਤਾਂ ਇਸ ਕਰਕੇ ਤੁਸੀਂ ਪੂਰੇ ਫੋਕਸ ਨਾਲ ਇਹ ਸਾਰੀਆਂ ਚੀਜ਼ਾਂ। ਹੁਣ ਦੇਖੋ, ਲੈਂਗੁਏਜ, ਲਿਟਰੇਚਰ ਤੇ arts in Punjab, social culture Punjab, ਠੀਕ ਹੈ ਜੀ। ਆ ਜਿੰਨੀ ਵੀ ਹਿਸਟਰੀ ਅਫਗਾਨ ਤੇ ਮੁਗਲ ਰੂਲ ਦੇ ਟਾਈਮ ਤੇ ਭਗਤੀ ਮੂਵਮੈਂਟ, ਔਰ ਇਹਦੇ ਵਿੱਚ ਸਾਡੇ ਦਸਾਂ ਗੁਰੂਆਂ ਦੀ ਸਾਰੀ ਹਿਸਟਰੀ ਜਿਹੜੀ ਹੈਗੀ ਇਹ ਚ ਇਨਕਲੂਡਡ ਹੈਗੀ ਆ, ਉਹ ਵੀ ਤੁਸੀਂ ਕਰਨਾ। ਦੇਖੋ, history of Sikh Gurus and saints in Punjab, Adi Granth ਹੋ ਗਿਆ, ਸਿੱਖ ਰੂਲਰ ਹੋ ਗਿਆ, ਫਰੀਡਮ ਮੂਵਮੈਂਟ ਆਫ ਪੰਜਾਬ, ਇਹ ਸਾਰੀ ਜਿੰਨੇ ਵੀ ਹਿਸਟਰੀ ਪੰਜਾਬ ਦੀ ਤੁਸੀਂ ਡਿਟੇਲ 'ਚ ਕਰਨੀ ਹੈਗੀ ਆ, ਠੀਕ ਹੈ। ਔਰ ਵੀਹ ਨੰਬਰ ਜਿਹੜਾ ਹੈਗਾ ਆ ਇਹਦੇ ਵਿੱਚੋਂ ਪੇਪਰ ਆਉਣਾ ਹੈਗਾ, ਠੀਕ ਹੈ। ਤਾਂ ਤੀਹ ਤੇ ਵੀਹ ਨੰਬਰ ਤੁਸੀਂ ਪੱਕੇ ਕਰ ਲਓ ਵੀ ਜੇ ਤੁਸੀਂ ਜੀਐਸ ਤੇ ਪੰਜਾਬ ਜੀਕੇ ਕਰਦੇ ਆ, ਤਾਂ ਇੱਕ ਪਾਸੇ ਤੁਹਾਡੀ ਪੰਜਾਹ ਨੰਬਰ ਦੀ ਤਿਆਰੀ ਜਿਹੜੀ ਹੈਗੀ ਆ ਉਹ ਸੈੱਟ ਹੋ ਗਈ, ਠੀਕ ਹੈ। ਦੂਜਾ ਜੇ ਆਪਾਂ ਦੇਖੀਏ ਬੱਚੇ, ਇਹਦੇ ਵਿੱਚ ਦੇਖੋ ਜਿਹੜੀ ਸਾਡੇ ਕੋਲ ਰੀਜ਼ਨਿੰਗ ਦੇ ਜਿਹੜੇ ਕੁਐਸਚਨ ਹੈਗੇ ਆ, ਉਹ ਦੇਖੋ ਵੀਹ ਨੰਬਰ ਦਾ ਪੇਪਰ ਆਣਾ, ਪਰ ਜੇ ਆਪਾਂ basic numerical skill, number, magnitude ਹੈ ਨਾ, ਪਰਸੈਂਟੇਜ, ਇਹਨਾਂ ਦੀ ਗੱਲ ਕਰਦੇ ਆ, ਉਹ ਚੋਂ ਪੰਜ ਮਾਰਕਸ, ਯਾਨੀ ਕਿ ਘੱਟ ਨੰਬਰ, ਵੇਟੇਜ ਘੱਟ ਹੈਗੀ। ਤਾਂ ਇਸ ਕਰਕੇ ਇੱਕ ਤਾਂ ਸਾਨੂੰ ਇੱਥੋਂ ਪੁਆਇੰਟ ਇਹ ਪਤਾ ਲੱਗਿਆ ਵੀ ਦੇਖੋ ਜੀਐਸ ਦਾ ਜਿਹੜਾ ਵੇਟੇਜ ਜ਼ਿਆਦਾ ਆ। ਦੂਜੀ ਗੱਲ ਆ ਕਿ ਮੈਥ ਰੀਜ਼ਨਿੰਗ ਦੇ ਵਿੱਚੋਂ ਵੀ ਜਿਹੜਾ ਹੈਗਾ ਲੌਜੀਕਲ ਰੀਜ਼ਨਿੰਗ ਦੀ ਜਿਹੜੀ ਵੇਟੇਜ ਹੈਗੀ ਜ਼ਿਆਦਾ ਆ, ਜ਼ਿਆਦਾ ਜਿਹੜੇ ਕੁਐਸਚਨ ਆ ਉਹ ਇਹ ਚੋਂ ਆਉਣ ਦੇ ਅਸਾਰ ਹੈਗੇ ਆ, ਠੀਕ ਹੈ। ਤੋ ਮੈਥ ਵੀ ਤੁਸੀਂ ਕਰਨਾ ਹੈਗਾ, ਉੱਤੇ ਤੇ ਵੀ ਫੋਕਸ ਰਹੂਗਾ, ਪਰ ਥੋੜਾ ਜਿਹਾ ਘੱਟ, ਠੀਕ ਹੈ, ਕਿਉਂਕਿ ਬਾਕੀ ਸਬਜੈਕਟਸ ਦੀ ਵੇਟੇਜ ਬਹੁਤ ਹੈਗੀ ਆ, ਠੀਕ ਹੈ। ਡਾਟਾ ਐਨਾਲਿਸਿਸ, ਗ੍ਰਾਫਿਕ ਰਿਪਰੈਜ਼ੈਂਟੇਸ਼ਨ ਜਿਹੜੀ ਹੈਗੀ ਆ, sorry presentation, charts, table, spreadsheet, ਉਹ ਚੋਂ ਵੀ ਚਲੋ ਪੰਜ ਨੰਬਰ ਦਾ ਜਿਹੜਾ ਪੇਪਰ ਤੁਹਾਡਾ ਆਉਣਾ, ਤਾਂ ਟੋਟਲ ਇਹ ਚੋਂ ਤੀਹ ਨੰਬਰ ਬਣਨੇ। ਪਰ ਮੇਨ ਫੋਕਸ ਤੁਹਾਡਾ ਜਿਹੜਾ ਹੈਗਾ ਆ ਉਹ ਰੀਜ਼ਨਿੰਗ ਦੇ ਉੱਤੇ ਹੋਣਾ ਚਾਹੀਦਾ ਹੈ। ਵਧੀਆ ਤਰੀਕੇ ਨਾਲ ਘੱਟੋ ਘੱਟ ਰੋਜ਼ ਡੇਢ ਦੋ ਘੰਟੇ ਤੁਸੀਂ ਰੀਜ਼ਨਿੰਗ ਸਟਾਰਟ ਕਰ ਸਕਦੇ, ਜਿਹੜੇ ਨਵੇਂ ਬੱਚੇ ਆ, ਨਵੇਂ ਗ੍ਰੈਜੂਏਟ ਆ, ਜਿਨ੍ਹਾਂ ਨੇ ਹੁਣੀ ਤਾਜੀ ਤਾਜੀ ਤਿਆਰੀ ਸ਼ੁਰੂ ਕਰਨੀ ਹੈਗੀ। ਔਰ ਦੂਜੀ ਗੱਲ ਇਹ ਹੈ, ਜਦੋਂ ਤੁਸੀਂ ਫਰੈਸ਼ ਗ੍ਰੈਜੂਏਟ ਕਰਕੇ ਆਏ ਆ ਬੱਚੇ, ਤੁਹਾਡੇ ਕੋਲ ਜ਼ਿਆਦਾ ਵਧੀਆ ਮੌਕਾ ਹੈ, ਦਿਮਾਗ ਫਰੈਸ਼ ਆ, ਆਲਰੇਡੀ ਤੁਹਾਡੀ ਰੂਟੀਨ ਬਣੀ ਹੋਈ ਆ ਪੜ੍ਹਨ ਦੀ, ਤਾਂ ਇਹ ਚੀਜ਼ ਤੁਹਾਨੂੰ ਬਹੁਤ ਹੈਲਪ ਕਰੂਗੀ, ਠੀਕ ਹੈ। ਜੇ ਤੁਸੀਂ ਉਸੇ ਰੂਟੀਨ 'ਚ, ਜਿੱਦਾਂ ਹੁਣ ਤੁਸੀਂ ਗ੍ਰੈਜੂਏਸ਼ਨ 'ਚ ਪੜ੍ਹਦੇ ਆਏ ਆ, ਉਸੇ ਰੂਟੀਨ ਨਾਲ ਕਿਤੇ ਹੁਣ ਤੁਸੀਂ ਮਿਹਨਤ ਕਰਨੀ ਸਟਾਰਟ ਕਰੋਗੇ ਤਾਂ ਬਹੁਤ ਵਧੀਆ ਤਰੀਕੇ ਨਾਲ ਪੇਪਰ ਕਲੀਅਰ ਹੋ ਸਕਦਾ, ਠੀਕ ਹੈ ਜੀ। ਇਹ ਹੋ ਗਿਆ। ਉਸ ਤੋਂ ਬਾਅਦ ਦੇਖੋ, ਪੰਜਾਬੀ ਲੈਂਗੁਏਜ ਦੀ ਆਪਾਂ ਗੱਲ ਕਰੀਏ, ਪੰਦਰਾਂ ਨੰਬਰ ਦਾ ਇਹਦੇ 'ਚ ਆਉਣਾ ਹੈਗਾ ਬੱਚੇ। ਆ ਜਿੰਨੀ ਵੀ ਤੁਹਾਡੀ ਗ੍ਰਾਮਰ, ਸ਼ੁੱਧ ਅਸ਼ੁੱਧ ਸ਼ਬਦ ਜੋੜ, ਅਗੇਤਰ ਪਿਛੇਤਰ, ਸਮਾਨਾਰਥਕ, ਵਿਰੋਧੀ ਆਰਥਕ, ਨਾਮ ਪੜਨਾਮ, ਕਿਰਿਆ ਦੀਆਂ ਕਿਸਮਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਬੱਚੇ, ਇਹ ਤੁਸੀਂ ਡਿਟੇਲ 'ਚ ਕਰਨੀਆਂ ਹੈਗੀਆਂ। ਤਾਂ ਇਹਦੇ ਚੋਂ ਵੀ ਕਾਫੀ ਵੇਟੇਜ ਹੈ ਪੰਦਰਾਂ ਨੰਬਰ ਦਾ, ਠੀਕ ਹੈ। ਜੇ ਅਸੀਂ ਮੈਥ ਨੂੰ ਰੀਜ਼ਨਿੰਗ ਨੂੰ ਇੱਕ ਪਾਸੇ ਵੀ ਰੱਖੀਏ ਨਾ ਬੱਚੇ, ਜੀਐਸ ਵਾਲਾ ਪਾਰਟ ਤੀਹ ਨੰਬਰ ਦਾ, ਫਿਰ ਪੰਜਾਬ ਜੀਕੇ ਵੀਹ ਨੰਬਰ ਦੀ ਤੇ ਪੰਦਰਾਂ ਨੰਬਰ ਦਾ ਪੰਜਾਬੀ ਸਬਜੈਕਟ, ਤੋਂ ਪੈਂਹਠ ਨੰਬਰ ਦਾ ਪੇਪਰ ਤਾਂ ਤੁਹਾਡਾ ਇਹਦੇ ਵਿੱਚੋਂ ਹੀ ਆ ਜਾਂਦਾ। ਨਾਲ ਰੀਜ਼ਨਿੰਗ ਜੁੜ ਗਈ ਤਾਂ ਸਮਝੋ ਤੁਹਾਡਾ ਪਚਾਸੀ ਨੰਬਰ ਦਾ ਪੇਪਰ ਜਿਹੜਾ ਹੈਗਾ ਆ ਉਹ ਤੁਹਾਡੇ ਸਾਹਮਣੇ ਰੈਡੀ ਆ, ਠੀਕ ਹੈ ਜੀ। ਅੱਛਾ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬੱਚੇ, ਫਿਰ ਆ ਗਿਆ ਸਾਡੇ ਕੋਲ ਇੰਗਲਿਸ਼। ਤੋਂ ਇੰਗਲਿਸ਼ ਦੀ ਜੇ ਆਪਾਂ ਗੱਲ ਕਰੀਏ, ਇਹ ਦੇਖੋ ਡਿਟੇਲ ਦੇ ਵਿੱਚ ਬਿਲਕੁਲ ਬੇਸਿਕ ਗ੍ਰਾਮਰ ਤੋਂ ਸਟਾਰਟ ਹੋ ਗਏ। ਜੇ ਆਪਾਂ ਇਹਦਾ ਸਿਲੇਬਸ ਦੇਖੀਏ ਨਾ, ਇਹ ਇੱਕ ਤਰ੍ਹਾਂ ਨਾਲ ਸਾਰੀ ਇੰਗਲਿਸ਼ ਹੀ ਪੁੱਛੀ ਹੋਈ ਹੈ, ਠੀਕ ਹੈ। ਆ ਦੇਖੋ, basic grammar, subject, verb, adjective, adverb ਹੋ ਗਿਆ, ਸਾਈਨੋਨਿਮ ਐਂਟੋਨਿਮ ਹੋ ਗਿਆ, ਵਨ ਵਰਡ ਸਬਸਟੀਟਿਊਸ਼ਨ ਹੋ ਗਿਆ, fill in the blanks, adjective, article, preposition, active, passive, indirect, direct speech। ਤੋਂ ਲਗਭਗ ਸਾਰੇ ਸਾਰੀ ਇੰਗਲਿਸ਼ ਹੀ ਇਹ ਚ ਪੁੱਛ ਲਈ ਆ ਪੰਦਰਾਂ ਨੰਬਰ ਦੇ ਵਿੱਚ। ਪਰ ਕਿੰਨੇ ਆਉਣੇ ਕੁਐਸਚਨ? ਪੰਦਰਾਂ, ਠੀਕ ਹੈ। ਕੁਐਸਚਨ ਕਿੰਨੇ ਆਉਣੇ ਹੈਗੇ ਆ ਇਹਦੇ ਚੋਂ? ਪੰਦਰਾਂ ਜਿਹੜੇ ਹੈਗੇ ਆ ਕੁਐਸਚਨ ਆਉਣੇ ਹੈਗੇ ਆ, ਇਹ ਤੁਸੀਂ ਖਿਆਲ ਰੱਖਣਾ। ਹਾਂਜੀ, ਸਮਝ ਲੱਗ ਗਿਆ ਜੀ? ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ, ਔਰ ਉਸ ਤੋਂ ਬਾਅਦ ਬੱਚੇ ਲਾਸਟ ਸਾਡੇ ਕੋਲ ਜਿਹੜਾ ਹੈਗਾ ਆ basics of computer network and internet, ਤੋਂ ਇਹਦੇ ਵਿੱਚੋਂ ਵੀ ਜਿਹੜਾ ਹੈਗਾ ਆ ਤੁਹਾਨੂੰ ਦਸ ਨੰਬਰ ਦਾ ਪੇਪਰ ਜੋ ਹੈ ਉਹ ਪੁੱਛਿਆ ਜਾਏਗਾ, ਠੀਕ ਹੈ ਜੀ। ਸੋ ਇੱਥੇ ਤੁਸੀਂ ਦੇਖ ਸਕਦੇ ਹੋ basics of computer network, internet, software, hardware, ਹਰ ਤਰ੍ਹਾਂ ਦੀ ਜਿਹੜੀ ਚੀਜ਼ ਹੈਗੀ ਆ ਉਹ ਤੁਹਾਨੂੰ ਪੁੱਛੀ ਜਾਏਗੀ ਕੰਪਿਊਟਰ ਦੇ ਵਿੱਚ, ਠੀਕ ਹੈ। ਪਾਵਰ ਪੁਆਇੰਟ ਹੋ ਗਿਆ, ਇਹ ਸਾਰੀਆਂ ਚੀਜ਼ਾਂ। ਤੋਂ ਟੋਟਲ ਮਿਲਾ ਕੇ ਸਾਡੇ ਕੋਲ ਇੱਕ ਸੌ ਵੀਹ ਬਣਦੇ ਆ, ਠੀਕ ਹੈ ਜੀ। ਔਰ ਆਹ ਦੇਖੋ, ਇੱਥੇ ਆਪਾਂ ਨੂੰ ਪਤਾ ਲੱਗ ਜਾਊਗਾ, ਠੀਕ ਹੈ ਜੀ। ਪੰਦਰਾਂ ਨੰਬਰ ਦਾ ਜਿਹੜਾ ਹੈਗਾ ਇਹ ਹੋ ਗਿਆ, ਠੀਕ ਹੈ, ਔਰ ਆਹ ਹੋ ਗਿਆ, ਤੋ ਕਹਿਣ ਦਾ ਮਤਲਬ ਇੱਥੇ ਤੱਕ ਦੇਖੋ ਜੀ, ਆਪਾਂ ਸ਼ੁਰੂ ਤੋਂ ਸਟਾਰਟ ਕਰੀਏ, ਤੀਹ ਨੰਬਰ ਦਾ, ਠੀਕ ਹੈ ਜੀ, ਵੀਹ ਨੰਬਰ ਦਾ ਇਹ ਹੋ ਗਿਆ, ਪੰਜਾਹ ਹੋ ਗਏ ਆ ਤੁਹਾਡੇ ਕੋਲ, ਤੀਹ ਨੰਬਰ ਦਾ ਇਹ ਹੋ ਗਿਆ, ਠੀਕ ਹੈ ਜੀ। ਔਰ ਇਹਦੇ ਵਿੱਚੋਂ ਵੀ ਖਾਸ ਕਰਕੇ ਰੀਜ਼ਨਿੰਗ ਤੇ ਜੇ ਤੁਸੀਂ ਫੋਕਸ ਕਰੋ ਤਾਂ ਤੁਹਾਡਾ ਕਾਫੀ ਜਿਹੜਾ ਪਾਰਟ ਹੈਗਾ ਉਹ ਰੈਡੀ ਹੋ ਜਾਂਦਾ। ਤਾਂ ਕਹਿਣ ਦਾ ਮਤਲਬ ਆ, ਜੇ ਤੁਸੀਂ ਬਿਲਕੁਲ ਸ਼ੁਰੂਆਤੀ ਦੌਰ 'ਚੋਂ ਆਪਣੀ ਤਿਆਰੀ ਦੇ, ਜੇ ਤੁਸੀਂ ਕਰੰਟ ਅਫੇਅਰ ਸਭ ਤੋਂ ਪਹਿਲਾਂ ਬੱਚੇ ਸਟਰੋਂਗ ਕਰਨੇ ਜ਼ਰੂਰੀ ਹੈਗੇ ਆ। ਕਰੰਟ ਅਫੇਅਰ ਕਰੰਟ ਅਫੇਅਰ ਇਦਾਂ ਦੀ ਚੀਜ਼ ਹੈਗੀ ਕਿ ਤੁਹਾਡੇ ਬਹੁਤ ਸਾਰੇ ਜਿਹੜੇ ਕੁਐਸਚਨ ਹੈਗੇ ਆ, ਜੇ ਮੰਨ ਲਓ ਤੁਹਾਡੇ ਜੀਐਸ ਦੇ ਬਾਕੀ ਸਬਜੈਕਟ ਆ, ਜੀਓਗ੍ਰਾਫੀ ਹੈ, ਹਿਸਟਰੀ ਹੈ, ਉਹਨਾਂ ਦੇ ਵਿੱਚੋਂ ਵੀ ਜਿਹੜੇ ਕੁਐਸਚਨ ਹੈਗੇ ਆ ਉਹ ਕਈ ਵਾਰੀ ਕਰੰਟ ਅਫੇਅਰ ਦੇ ਨਾਲ ਰਿਲੇਟ ਕਰਕੇ ਪਾ ਦਿੰਦੇ ਆ। ਲੇਟੈਸਟ ਜੋ ਸਬਜੈਕਟ ਦੇ ਨਾਲ ਰਿਲੇਟਡ ਕਰੰਟ ਅਫੇਅਰ 'ਚ ਹੋਇਆ ਹੁੰਦਾ ਆ, ਉੱਤੇ ਕੁਐਸਚਨ ਆ ਜਾਂਦਾ। ਤੋ ਇਸ ਕਰਕੇ ਕਰੰਟ ਅਫੇਅਰ ਨੂੰ ਜਿਹੜਾ ਹੈਗਾ ਬੱਚੇ ਸਟਰੋਂਗ ਕਰਨਾ ਬਹੁਤ ਜ਼ਰੂਰੀ ਹੈਗਾ, ਠੀਕ ਹੈ ਜੀ। ਕਰੰਟ ਅਫੇਅਰ ਤੇ ਤੁਹਾਡਾ ਮੇਨ ਫੋਕਸ ਹੋਣਾ ਚਾਹੀਦਾ, ਠੀਕ ਹੈ। ਔਰ ਜੇ ਅਸੀਂ ਹੁਣ ਜੀਓਗ੍ਰਾਫੀ, ਪੋਲਿਟੀ ਦੀ ਗੱਲ ਕਰੀਏ, ਜੋ ਸਪੈਸ਼ਲੀ ਕਈ ਵਾਰੀ ਕੁਐਸਚਨ ਘੱਟ ਆਂਦਾ, ਹੋ ਸਕਦਾ ਇੱਕ ਅੱਧਾ ਆਰਟੀਕਲ ਪੁੱਛ ਲੈਣ, ਪਰ ਕਈ ਵਾਰੀ ਜਿਹੜੀ ਜਿੱਦਾਂ ਹੁਣ ਪੋਲੀਟੀਕਲ ਕੋਈ ਇਵੈਂਟ ਹੋਈ ਹੋਵੇ ਰੀਸੈਂਟ, ਉਹਦੇ ਨਾਲ ਰਿਲੇਟਡ ਕਰੰਟ ਅਫੇਅਰ ਪੁੱਛਿਆ ਜਾ ਸਕਦਾ। ਜੀਓਗ੍ਰਾਫੀ 'ਚ ਕੋਈ ਰੀਸੈਂਟ ਕੁਝ ਹੋਇਆ ਹੋਵੇ, ਉਹਨਾਂ ਰਿਲੇਟਡ ਕਰੰਟ ਅਫੇਅਰ 'ਚ ਕੁਐਸਚਨ ਪੁੱਛਿਆ ਜਾ ਸਕਦਾ, ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਹ ਜੀਐਸ ਵਾਲਾ ਪਾਰਟ ਜਿਹੜਾ ਹੈਗਾ ਉਹ ਰੈਡੀ ਕਰਨਾ। ਤੋ ਜੀਐਸ ਹੋ ਗਿਆ ਇੱਕ ਤੁਹਾਡਾ, ਪੰਜਾਬ ਜੀਕੇ ਹੋ ਗਿਆ, ਉਸ ਤੋਂ ਬਾਅਦ ਰੀਜ਼ਨਿੰਗ ਹੋ ਗਿਆ, ਠੀਕ ਹੈ, ਤੇ ਪੰਜਾਬੀ। ਇੰਨੇ ਵੀ ਤੁਸੀਂ ਜਿਹੜੇ ਕਿਤੇ ਸਬਜੈਕਟ ਕਰਦੇ ਹੋ ਤਾਂ ਇਹਦੇ ਨਾਲ ਹੀ ਜਿਹੜਾ ਹੈਗਾ ਤੁਹਾਡੀ ਤਿਆਰੀ ਜਿਹੜੀ ਹੈਗੀ ਆ ਕਾਫੀ ਅੱਗੇ ਪਹੁੰਚ ਜਾਂਦੀ ਹੈਗੀ ਆ, ਕਾਫੀ ਜਿਹੜਾ ਪਾਰਟ ਹੈਗਾ ਤੁਸੀਂ ਕਵਰ ਕਰ ਲੈਂਦੇ ਹੋ, ਠੀਕ ਹੈ ਸਟੂਡੈਂਟਸ। ਤੋ ਮੇਰੇ ਕਹਿਣ ਦਾ ਮਤਲਬ ਅੱਜ ਦੀ ਵੀਡੀਓ ਦਾ ਜਿਹੜਾ ਮੇਨ ਮੰਤਵ ਹੈਗਾ ਉਹ ਇਹੀ ਹੈਗਾ ਕਿ ਜਿਹੜੇ ਬੱਚੇ ਬਿਲਕੁਲ ਸ਼ੁਰੂਆਤ ਤੋਂ ਤਿਆਰੀ ਕਰ ਰਹੇ ਹੈਗੇ ਜਾਂ ਜਿਹੜੇ ਬੱਚੇ ਆਲਰੇਡੀ ਤਿਆਰੀ ਦੇ ਪ੍ਰੋਸੈਸ 'ਚ ਹੈਗੇ ਆ, ਤਾਂ ਜੇ ਉਹ ਇਸ ਤਰੀਕੇ ਦੇ ਨਾਲ ਫੋਕਸ ਕਰਨ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਤਿਆਰੀ ਹੋ ਸਕਦੀ ਹੈ। ਇੱਕ ਪ੍ਰੋਪਰ ਤੁਸੀਂ ਟਾਈਮ ਟੇਬਲ ਬਣਾਉਣਾ ਹੈਗਾ, ਡੇਲੀ ਬੇਸਿਸ ਤੇ ਇੰਪੋਰਟੈਂਟ ਸਬਜੈਕਟ ਦਾ ਜਿਹੜਾ ਹੈਗਾ ਵੇਟੇਜ ਜ਼ਿਆਦਾ ਰੱਖਣੀ ਹੈ। ਜਿਹੜੇ ਸਬਜੈਕਟ ਦੇ ਵਿੱਚੋਂ ਘੱਟ ਪੇਪਰ ਆਣਾ ਹੈਗਾ, ਜਿੱਦਾਂ ਕੰਪਿਊਟਰ ਹੋ ਗਿਆ ਜਾਂ ਇੰਗਲਿਸ਼ ਦਾ ਵੀ ਵੈਸੇ ਪਾਰਟ ਜਿਹੜਾ ਹੈਗਾ ਵੱਡਾ ਹੈਗਾ, ਪਰ ਉਹ ਜੋ ਵੇਟੇਜ ਜਿਹੜੀ ਹੈਗੀ ਕੰਪੈਰੀਟਿਵਲੀ ਘੱਟ ਹੈਗੀ ਆ, ਉਹਨੂੰ ਤੁਸੀਂ ਥੋੜਾ ਜਿਹਾ ਘੱਟ ਟਾਈਮ ਦੇ ਸਕਦੇ, ਘੰਟਾ ਬਹੁਤ ਹੈਗਾ। ਇਸੇ ਤਰੀਕੇ ਨਾਲ ਕੰਪਿਊਟਰ ਨੂੰ ਅੱਧਾ ਘੰਟਾ ਤੁਸੀਂ ਰੋਜ਼ ਪੜ੍ਹਦੇ ਜਾਓ ਤਾਂ ਕਾਫੀ ਸਿਲੇਬਸ ਕਵਰ ਹੋ ਜਾਣਾ। ਪਰ ਜੀਐਸ ਵਾਲਾ, ਪੰਜਾਬ ਜੀਕੇ ਵਾਲਾ ਜਿਹੜਾ ਪਾਰਟ ਹੈਗਾ ਜਾਂ ਰੀਜ਼ਨਿੰਗ ਵਾਲਾ ਪਾਰਟ ਹੈਗਾ, ਇਹ ਮੇਜਰ ਪਾਰਟ ਹੈਗਾ, ਜ਼ਿਆਦਾ ਫੋਕਸ ਕਰੋ, ਦੋ ਦੋ ਘੰਟੇ ਜਾਂ ਉਸ ਤੋਂ ਵੀ ਜ਼ਿਆਦਾ ਟਾਈਮ ਲਾਓ ਤਾਂ ਵਧੀਆ ਤਰੀਕੇ ਨਾਲ ਤੁਹਾਡੀ ਜਿਹੜੀ ਹੈਗੀ ਬੱਚੇ ਤਿਆਰੀ ਹੋ ਸਕਦੀ ਹੈ, ਠੀਕ ਹੈ ਜੀ। ਸੋ ਮੈਂ ਉਮੀਦ ਕਰਦਾ ਕਿ ਇਹ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਸੀ ਤੁਹਾਨੂੰ ਪਸੰਦ ਆਇਆ ਹੋਵੇਗਾ ਔਰ ਵਧੀਆ ਤਰੀਕੇ ਨਾਲ ਤੁਹਾਨੂੰ ਇੱਕ ਡਾਇਰੈਕਸ਼ਨ ਮਿਲ ਗਈ ਹੋਊਗੀ ਵੀ ਕਿਸ ਤਰੀਕੇ ਦੇ ਨਾਲ ਆਪਾਂ ਜਿਹੜਾ ਹੈਗਾ ਆਪਣੇ ਐਫਰਟ ਨੂੰ ਚੈਨਲਾਈਜ਼ ਕਰਨਾ ਹੈਗਾ, ਕਿਸ ਦਿਸ਼ਾ ਦੇ ਵਿੱਚ ਤੁਹਾਡੀ ਜਿਹੜੀ ਹੈਗੀ ਆ ਉਹ ਤਿਆਰੀ ਜਿਹੜੀ ਹੈਗੀ ਹੋਣੀ ਚਾਹੀਦੀ ਹੈ, ਠੀਕ ਹੈ ਦੋਸਤੋ। ਤੋ ਇਹ ਤੁਸੀਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਹੈਗਾ। ਤੋ ਨੈਕਸਟ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ, ਠੀਕ ਹੈ ਜੀ। ਤੋ ਤੁਹਾਡੇ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਕਰਾਂਗੇ, ਹੋਰ ਕਈ ਚੀਜ਼ਾਂ ਤੁਹਾਨੂੰ ਜਿਹੜੀਆਂ ਹੈਗੀਆਂ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਤਾਂ Gyanm Punjab ਦੀ ਹਮੇਸ਼ਾ ਕੋਸ਼ਿਸ਼ ਇਹੀ ਰਹੀ ਹੈ ਕਿ ਤੁਹਾਨੂੰ ਬੈਸਟ ਗਾਈਡੈਂਸ ਦਿੱਤੀ ਜਾਵੇ ਔਰ ਮੋਸਟ ਅਫੋਰਡੇਬਲ ਜਿਹੜੀ ਹੈਗੀ ਹੈ ਤੁਹਾਨੂੰ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾਵੇ ਕਿ ਵਧੀਆ ਤਰੀਕੇ ਨਾਲ ਤੁਸੀਂ ਜਿਹੜੀ ਹੈਗੀ ਬੱਚੇ ਆਪਣੀ ਤਿਆਰੀ ਕਰ ਸਕੋ, ਠੀਕ ਹੈ ਜੀ। ਸੋ ਇਹ ਨੈਕਸਟ ਵੀਡੀਓ ਦੇ ਵਿੱਚ ਬੱਚੇ ਆਪਾਂ ਫੇਰ ਮਿਲਾਂਗੇ ਇੱਕ ਨਵੀਂ ਜਾਣਕਾਰੀ ਦੇ ਨਾਲ, ਠੀਕ ਹੈ ਜੀ। ਸੋ ਉਦੋਂ ਤੱਕ ਲਈ thank you, ਧੰਨਵਾਦ, thank you ਜੀ।